ਹਾਂਜੀ, ਆਪਣਾ ਨਾਮ?
ਹਾਂਜੀ ਸਰ, ਮੈਂ ਪਲਕ, ਮੇਰੇ ਹਸਬੈਂਡ ਰਾਜਕੁਮਾਰ। ਮੈਂ ਖਜ਼ਾਨੇ ਗੇਟ ਬੇਦੀ ਪੈਟਰੋਲ ਪੰਪ ਸ਼ਹੀਦ ਊਧਮ ਸਿੰਘ ਕਲੋਨੀ 9 ਨੰਬਰ ਗਲੀ 'ਚ ਰਹਿੰਦੀ ਹਾਂ। ਸਾਡੇ ਗਵਾਂਢੀ ਆ ਜਿਹੜੇ, ਉਹਨਾਂ ਨੇ ਡੋਗ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ ਇੱਕ ਖਾਣਾ ਪਾਉਣ ਦੀ ਵਜ੍ਹਾ ਦੇ ਨਾਲ। ਅਸੀਂ ਖਾਣਾ ਪਾਉਂਦੇ, ਖਾਣਾ ਪਾਉਣ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ। 6 ਮਹੀਨੇ ਦਾ ਡੋਗ ਸੀ ਤੇ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ ਸਾਰਾ, ਸਿਰ ਤੋਂ ਵੀ, ਬਾਂਹ ਤੋਂ ਵੀ। ਤੇ ਅਸੀਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਵੀ। ਅਸੀਂ ਕੰਪਲੇਨ ਵੀ ਲਿਖਾਈ ਜਾ ਕੇ, ਉਹਨਾਂ ਨੇ ਕੁਛ ਨਹੀਂ ਕੀਤਾ। ਸ਼ਰੇਆਮ ਫਿਰਦੇ ਪਏ ਸਾਡੇ ਸਾਹਮਣੇ ਹੀ, ਸਾਨੂੰ ਟੌਰਚਰ ਕਰਦੇ ਪਏ। ਸਾਨੂੰ ਕੁਛ ਵੀ ਹੋ ਸਕਦਾ ਵੈ, ਕੁਛ ਵੀ। ਇਹਨਾਂ ਕੋਲ ਸਾਨੂੰ ਡਰ ਹੈਗਾ ਵੈ ਕਿ ਕੱਲ੍ਹ ਨੂੰ ਸਾਨੂੰ ਕੁਛ ਵੀ ਕਰ ਸਕਦੇ ਆ। ਬਸ ਮੇਰੀ ਹੱਥ ਜੋੜ ਕੇ ਬੇਨਤੀ, ਮੇਰੀ ਹੈਲਪ ਕੀਤੀ ਜਾਏ, ਮੈਨੂੰ ਇਨਸਾਫ ਦਿੱਤਾ ਜਾਏ ਜੋ ਮੇਰੇ ਹਸਬੈਂਡ ਨਾਲ ਹੋਇਆ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਸੋਨੂ ਸਿਕੰਦਰ, उसके पापा का नाम है ਨਿਰਮਲ, ਨਿੰਮਾ, ਨਿਰਮਲ ਸਿੰਘ।
ਕੀ ਹੈ ਲੜਾਈ ਦੀ?
ਵਜ੍ਹਾ ਕੋਈ ਡੋਗ ਹੀ ਹੈ। ਡੋਗ ਨੂੰ ਟਿਕਣ ਨਹੀਂ ਦਿੰਦੇ ਉਹ, ਸਿਰਫ ਡੋਗ ਨੂੰ ਮਾਰਦੇ ਆ। ਕੋਈ ਵੀ ਡੋਗ ਆਂਦਾ ਗਲੀ 'ਚ, ਟਿਕਣ ਨਹੀਂ ਦਿੰਦੇ ਉਹਨੂੰ, ਸਾਰਿਆਂ ਨੂੰ ਮਾਰਦੇ, ਛੋਟੇ ਛੋਟੇ ਬੱਚਿਆਂ ਨੂੰ ਡਾਂਗਾਂ ਦੇ ਨਾਲ ਮਾਰਦੇ।
ਪਾਲਤੂ ਹੈ ਡੋਗ?
ਨਹੀਂ ਨਹੀਂ, ਸਟ੍ਰੀਟ ਡੋਗ ਹੈਗਾ ਵੈ, ਗਲੀ ਦਾ ਡੋਗ ਹੈ ਸਾਡਾ, ਪਾਲਤੂ ਡੋਗ ਨਹੀਂ ਹੈਗਾ। ਤੇ ਹਾਂਜੀ, ਸਟ੍ਰੀਟ ਡੋਗ ਹੈਗਾ ਵੈ।
ਕੀ ਹੋਇਆ ਉਸ ਦਿਨ ਫਿਰ?
ਉਸ ਦਿਨ ਖਾਣਾ ਪਾਣ ਮੇਰੀ ਬੇਟੀ ਗਈ ਆ ਤੇ ਉਹਨਾਂ ਨੂੰ ਕਹਿੰਦੀ, ਮੇਰੀ ਬੇਟੀ ਨੂੰ ਕਹਿੰਦੀ ਕਿ ਇਹਨੂੰ ਇੱਥੋਂ ਲੈ ਜਾ ਜਾਂ ਕੁਛ ਕਰ ਲੈ। ਅਸੀਂ ਕਿਹਾ, ਸਰ, ਅਸੀਂ ਕਿੱਥੇ ਲੈ ਕੇ ਜਾਈਏ ਇਹਨੂੰ? ਇਹਨੂੰ ਖਾਣਾ ਨਹੀਂ ਪਾਣਾ ਹੈਗਾ, ਇਹਨੂੰ ਖਾਣਾ ਨਹੀਂ ਪਾਣਾ ਤੇ ਤੁਸੀਂ ਇਹਨੂੰ ਬਾਹਰ ਕੱਢੋ। ਇਸ ਤਰ੍ਹਾਂ ਹੀ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ ਇਹਨੂੰ ਖਾਣਾ ਪਾਣਾ। ਅੰਦਰੋਂ ਡਾਂਗ ਲਿਆ ਕੇ ਉਹਦੇ ਪਹਿਲਾਂ ਡੋਗ ਦੇ ਮਾਰੀ, ਉਹਨੂੰ ਸਿਰ ਤੋਂ ਡੈਮੇਜ ਕਰਤਾ ਸਾਰਾ ਹੀ, ਅੱਖ ਵੀ ਡੈਮੇਜ ਹੋ ਗਈ ਉਹਦੀ। ਫਿਰ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ, ਡਾਂਗਾਂ ਡੂੰਗਾ ਮਾਰੀਆਂ, ਡਾਂਗ ਟੁੱਟ ਗਈ। ਫਿਰ ਅੰਦਰੋਂ ਪਤਾ ਨਹੀਂ ਹੋਰ ਕੋਈ ਚੀਜ਼ ਲਿਆਂਦੀ ਆ, ਸਟਿਚਿੰਗ ਲੱਗੇ ਮੱਥੇ ਤੇ, ਪੰਜ ਛੇ ਸਟਿਚਿੰਗ ਲੱਗੇ, ਬਾਂਹ ਤੇ ਵੀ ਸਟਿਚਿੰਗ ਲੱਗੇ ਆ। ਤੇ ਸਾਨੂੰ ਬਸ ਇਨਸਾਫ ਚਾਹੀਦਾ। ਸਾਨੂੰ ਉਹਨਾਂ ਕੋਲ ਡਰ, ਹਰ ਵੇਲੇ ਡਰ ਹੈ ਕਿ ਕੱਲ੍ਹ ਨੂੰ ਸਾਨੂੰ ਮਾਰ ਵੀ ਸਕਦੇ ਆ ਸਾਰੀ ਫੈਮਿਲੀ। ਮੈਨੂੰ ਵੀ ਘਰੋਂ ਖਿੱਚ ਕੇ ਇਹਨਾਂ ਨੇ ਵਾਲ ਪੁੱਟੇ ਮੇਰੇ, ਮੇਰੇ ਕੱਪੜੇ ਪਾੜੇ, ਗੰਦੀਆਂ ਗਾਲਾਂ ਮੈਨੂੰ ਕੱਢੀਆਂ ਵਾ। ਸਰ, ਮੈਂ ਇੰਨੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ। ਮੇਰੀ ਸਿਰਫ ਹੈਲਪ ਕੀਤੀ ਜਾਵੇ, ਮੈਨੂੰ ਇਨਸਾਫ ਦਵਾਇਆ ਜਾਏ, ਜੋ ਮੇਰੇ ਪਰਿਵਾਰ ਨਾਲ ਹੋਇਆ, ਮੇਰੇ ਬੱਚਿਆਂ ਨਾਲ ਹੋਇਆ, ਮੇਰੇ ਨਾਲ ਹੋਇਆ, ਮੈਨੂੰ ਇਨਸਾਫ ਦਿੱਤਾ ਜਾਵੇ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਸਾਰੀ ਕਾਰਵਾਈ ਸਾਰੀ ਕੀਤੀ, ਕੁਛ ਨਹੀਂ, ਪੁਲਿਸ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਸਰ। ਅਸੀਂ ਸਾਰਾ ਕੁਛ ਕੰਪਲੇਨ ਵਗੈਰਾ ਸਾਰਾ ਕੁਛ ਕੀਤੀ ਥਾਣੇ ਜਾ ਕੇ, ਪਰ ਪੁਲਿਸ ਇੱਕ ਵਾਰੀ ਨਾ ਸਾਡੇ ਕੋਲ ਹਸਪੀਟਲ 3 ਦਿਨ ਮੈਂ ਰਹਿ ਕੇ ਆਈ ਆਪਣੇ ਹਸਬੈਂਡ ਦੇ ਨਾਲ ਗੁਰੂ ਨਾਨਕ ਹਸਪੀਟਲ, ਕੋਈ ਬਾਤ ਨਹੀਂ ਸਾਡੀ ਪੁੱਛੀ ਪੁਲਿਸ ਨੇ, ਉੱਥੇ ਵੀ ਨਹੀਂ ਆਈ ਤੇ ਨਾ ਇਹਨਾਂ ਨੂੰ ਅਰੈਸਟ ਕੀਤਾ ਹੈਗਾ।
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਮੇਰੇ ਹਸਬੈਂਡ ਨਾਲ, ਮੇਰੇ ਨਾਲ ਜੋ ਹੋਇਆ ਵੈ, ਮੇਰੇ ਹਸਬੈਂਡ ਨੂੰ ਡੈਮੇਜ ਕੀਤਾ ਦਿਮਾਗ ਤੋਂ, ਜਾਂ ਸੋ ਵੀ ਸਾਡੇ ਨਾਲ ਬੇਅਦਬੀਆਂ ਹੋਈਆਂ ਵੈ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਮੇਰਾ ਸਰ ਰਾਜ ਕੁਮਾਰ ਜੀ।
ਕਿੱਥੇ ਰਹਿੰਦੇ ਹੋ?
ਮੈਂ ਝਬਾਲ ਰੋਡ ਬੇਦੀ ਪੈਟਰੋਲ ਪੰਪ, ਗਲੀ ਨੰਬਰ 9। ਹਾਂਜੀ, ਕੀ ਹੋਇਆ ਤੁਹਾਡੇ ਨਾਲ? ਸਰ, ਮੇਰੀ ਬੇਟੀ ਡੋਗ ਨੂੰ ਪਾਣ ਗਈ ਖਾਣਾ। ਤੇ ਉਹਨੂੰ ਕੁੜੀ ਨੂੰ ਵੀ ਮਾੜਾ ਚੰਗਾ ਬੋਲਿਆ ਉਹਨੇ।
ਕਿਹਨਾਂ ਨੇ?
ਸੋਨੂ ਨੇ। ਉਹ ਜਿਹਨੇ, ਤੇ ਮੇਰੀ ਕੁੜੀ ਮੇਰੇ ਕੋਲ ਰੋਣ ਆ ਗਈ, ਮੈਂ ਕਿਹਾ, ਕਹਿੰਦੀ, "ਪਾਪਾ, ਡੋਗ ਨੂੰ ਮਾਰਿਆ।" ਤੇ ਮੈਂ ਉਸ ਵੇਲੇ ਬਾਹਰ ਗਿਆ ਤੇ ਡੋਗ ਨੂੰ ਇਹਨੇ ਫੜ ਕੇ ਸੋਟੀ ਮਾਰੀ ਜ਼ੋਰ ਦੀ, ਤੇ ਮੈਂ ਡੋਗ ਨੂੰ ਫੜ ਲਿਆ, ਮੇਰੇ ਕੋਲ ਵੇਖਿਆ ਨਹੀਂ ਗਿਆ। ਤੇ ਮੈਂ ਡੋਗ ਨੂੰ ਚੁੱਕ ਕੇ ਨਾ ਕਿਹਾ, ਮੈਂ ਕਿਹਾ, "ਫੜ, ਹੁਣ ਦੂਜੀ ਵਾਰੀ ਮਾਰ ਕੇ ਵਿਖਾ।"
ਇਹਨੇ ਮਾਰਿਆ, ਦੂਜੀ ਵਾਰੀ ਡਾਂਗ ਮਾਰੀ ਉਹਨੇ, ਫੇਰ ਮਾਰਤੀ ਡਾਂਗ, ਡੋਗ ਮੇਰੇ ਹੱਥੋਂ ਡਿੱਗ ਪਿਆ। ਇਹ ਗਲੀ ਦੇ ਸਾਡੇ ਮਹੱਲੇ ਦਾ ਡਾਕਟਰ ਸਾਹਿਬ ਹੈਗੇ ਆ, ਉਹ ਵੀ ਡੋਗ ਨੂੰ ਬੜਾ ਪਿਆਰ ਕਰਦੇ ਆ ਤੇ ਇਹਨਾਂ ਨੇ ਫੜ ਲਿਆ। ਇਹਨਾਂ ਨੇ ਮੈਨੂੰ ਨਹੀਂ ਵੇਖਿਆ, ਡੋਗ ਨੂੰ ਵੇਖਿਆ। ਜਦੋਂ ਇਹਨਾਂ ਨੇ ਡੋਗ ਨੂੰ ਫੜਿਆ ਤੇ ਫਿਰ ਬਾਅਦ 'ਚ ਮੈਂ ਕਿਹਾ, ਸੋਨੂੰ ਹੁਣ ਤੂੰ ਮਾਰਿਆ, ਹੁਣ ਇਹਨੂੰ ਮਾਰ, ਇਹਨੇ ਮਾਰਤਾ ਨੇ। ਬਾਈ ਮੈਨੂੰ ਫੜ ਲਿਆ ਇਹਨਾਂ ਨੇ। ਮੈਂ ਜੂੜਾ ਫੜ ਲਿਆ ਇਹਦਾ, ਮੈਂ ਹੁਣ ਮਾਰ। ਬਾਅਦ 'ਚ ਇਹਨੇ ਫੜ ਲਿਆ ਮੇਰੇ ਹੱਥੋਂ ਲੱਤਾਂ ਤਿੰਨ ਜਣਿਆਂ ਨੇ ਤੇ ਫੜ ਕੇ ਤੇ ਮੇਰੇ ਆ ਇੱਥੇ ਸਿੱਧੀ ਮਾਰੀ ਚੀਜ਼, ਡਾਂਗ ਮਾਰੀ ਇੱਕ, ਪਹਿਲੇ ਡਾਂਗ ਮਾਰੀ, ਡਾਂਗ ਨਹੀਂ ਟੁੱਟ ਗਈ ਹੈ।
ਕਿੱਥੇ ਸੱਟਾਂ ਲਾਈਆਂ ਇਹਨਾਂ ਨੇ?
ਫਿਰ ਛੋਟਾ ਮੁੰਡਾ ਆਇਆ ਨਾਲ ਭਰਾ ਦਾ, ਉਹਨੇ ਦਾਤਰੀ ਐਡੀ ਕੁ ਫੜੀ, ਉਹ ਲਿਆ ਕੇ ਮੇਰੇ ਮਾਰੀ, ਮੈਨੂੰ ਉੱਥੇ ਮੈਂ ਡਿੱਗ ਪਿਆ। ਮੇਰੀ ਬੇਟੀ ਮੇਰੇ ਉੱਪਰ ਡਿੱਗ ਪਈ, ਮੇਰਾ ਬੇਟਾ ਵੀ ਡਿੱਗ ਪਿਆ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਉਹਨਾਂ ਦਾ ਕੋਈ ਨਹੀਂ ਲੱਗੀ ਸੱਟ। ਉਹਨਾਂ ਦਾ ਮਹੱਲਾ ਭਾਵੇਂ ਮਹੱਲਾ ਮੇਰੇ ਨਾਲ ਹੈ, ਮਹੱਲੇ ਬੇਸ਼ੱਕ ਮਹੱਲੇ ਵਾਲੇ ਪੁੱਛ ਸਕਦੇ। ਮੈਨੂੰ ਇਨਸਾਫ ਚਾਹੀਦਾ, ਮੇਰੇ ਮਹੱਲੇ ਦੇ ਮੇਰੇ ਨਾਲ ਹੈਗਾ, ਮੈਨੂੰ ਇਨਸਾਫ ਚਾਹੀਦਾ। ਮੈਂ ਉਹ ਪੁਲਿਸ ਵਾਲੇ ਸਰ ਉਸੇ ਵੇਲੇ ਮੈਂ ਚੋਂਦੇ ਖੂਨ 'ਚ, ਇਹਨਾਂ ਨੇ ਆਪਣੀ ਗੱਡੀ ਦਿੱਤੀ ਹੈ ਐਕਟਿਵਾ, ਮੈਂ ਐਕਟਿਵਾ 'ਤੇ ਆਪਣੀ ਵਾਈਫ ਨੂੰ ਬਹਾਇਆ ਤੇ ਮੈਂ ਨਾਲ ਹੀ ਉਸੇ ਵੇਲੇ ਖੂਨ ਵਗਦੇ ਵਗਦੇ ਆ ਚਲਾ ਗਿਆ ਉੱਥੇ।
ਪੁਲਿਸ ਨੂੰ ਦੱਸਿਆ ਇਸ ਬਾਰੇ? ਕੀ ਆਂਦੀ ਪੁਲਿਸ?
ਇਹ ਵੀ ਆਪਣੇ ਡੋਗ ਲੈ ਕੇ ਗਏ ਨਾਲ।
ਪੁਲਿਸ ਕੀ ਆਂਦੀ?
ਪੁਲਿਸ ਕਹਿੰਦੇ ਉਹਨਾਂ ਵੇਖਿਆ, ਵੇਖ ਕੇ ਸਾਨੂੰ ਕਹਿੰਦਾ ਐਫ ਉਹ ਉੱਥੇ ਚੱਲ ਜਾਓ ਸਿਵਲ ਹਸਪੀਟਲ। ਸਾਨੂੰ ਉਹਨਾਂ ਲਿਖ ਕੇ ਬਣਾ ਬਣੂ ਕੇ ਦੇ ਦਿੱਤਾ ਤੇ ਆਪਾਂ ਚਲੇ ਗਏ। ਬਸ ਸਾਡੀ ਬਾਤ ਨਹੀਂ ਨਾ ਕੁਛ ਆਏ।
ਕੀ ਚਾਹੁੰਦੇ ਹੋ ਜੀ?
ਸਾਨੂੰ ਇਨਸਾਫ ਚਾਹੀਦਾ ਬਸ। ਗਰੀਬ ਬੰਦਾ, ਰੇਹੜੀ ਲਾਉਣ ਡਿਆ ਮੈਂ। ਆਹ 4-5 ਦਿਨ ਹੋ ਗਏ ਮੈਂ ਘਰ ਬੈਠਾ। ਮੈਂ ਲੋਕਾਂ ਦੀ ਇਹਨਾਂ 1000 2000 ਰੁਪਇਆ ਪਰਸੋਂ ਫੜਿਆ ਨਾ, ਮੈਂ ਕਿਹਾ ਤੁਹਾਨੂੰ ਮੈਂ ਦੇ ਦਾਂਗਾ।
ਝਗੜੇ ਦਾ ਜਿਹੜਾ
ਉਹ ਜਿਹੜੀ ਕੰਪਲੇਂਟ ਆਈ, ਉਹਦੇ ਉੱਤੇ ਕਾਰਵਾਈ ਕਰ ਦਾਂਗੇ। ਤਸਦੀਕ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੋਊਗੀ, ਐਜ਼ ਪਰ ਲਾ ਕੀਤੀ ਜਾਊਗੀ।
ਕੀ ਲੜਾਈ ਦੱਸਿਆ ਇਹਨਾਂ ਨੇ?
ਉਹ ਕੁੱਤੇ ਕੱਤੇ ਦਾ ਕੋਈ ਮੈਟਰ ਦੱਸਦੇ ਆ। ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਮੈਡੀਕਲ ਰਿਪੋਰਟ ਆ ਗਈ?
ਉਹ ਪੜ੍ਹ ਲੈਨੇ, ਮੈਡੀਕਲ ਰਿਪੋਰਟ ਆਈ ਤੇ ਵੇਖ ਲੈਨੇ। ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ, ਜੋ ਕਰਨਗੇ ਦੱਸ ਦਾਂਗੇ।